ਚੱਲ ਆ ਭਰੀ ਇੱਥੇ ਸੁੱਕ ਜੂ, ਮੈਨੂੰ ਕਿਹੜਾ ਪਤਾ ਸੀ ਵੀ ਮੀਂਹ ਆਜੂ ਸਿਆਪਾ ਖਾਨਾ। ਨਾਲੇ ਤਾਂ ਚੰਗੀ ਧੁੱਪ ਨਿਕਲੀ ਅੱਜ, ਮੇਰਾ ਬਾਲਣ ਸੁੱਕ ਜੂ ਸਾਰਾ। ਉਹ ਤਾਂ ਪਾਥੀਆਂ ਹੈਗੀਆਂ ਸੀ। ਕਿਹੜਾ ਇੱਥੇ ਗਏ ਸਾ Gagan, ਕਿਹੜੇ ਵੇਲਿਆਂ ਦਾ ਗਿਆ ਲੈ, ਹਜੇ ਤੱਕ ਨਹੀਂ ਆਇਆਗਾ। ਆਏ ਹਾਏ, ਆ ਗਿਆ। ਆਏ ਹਾਏ,
ਉੱਥੇ ਹੀ ਕਰੀ ਜਾਨੀ ਆ।
ਮੈਂ ਤਾਂ ਕੀ ਕਰਨਾ ਸੀ, ਮੈਂ ਤਾਂ ਬਾਲਣ ਸੁੱਕਣਾ ਪਾਉਣਾ ਸੀਗਾ, ਤੂੰ ਤਾਂ ਨਹੀਂ ਰਾਤ ਗੌਰ ਕੀਤੀ।
ਅੱਛਾ,
ਨਾਲੇ ਮੈਂ ਕਿਹਾ ਵੀ ਥੱਬਾ ਲੱਕੜਾਂ ਦਾ ਉਹਨਾਂ ਦੇ ਮੰਗ ਕੇ ਲਈ ਸੀ ਮੈਂ ਤਾਂ ਕਿਰਨਾ ਕੇ ਵੀ ਕੋਠੇ ਤੇ ਪਿਆਗਾ ਵੀ ਤੂੰ ਲਾ ਦੇ ਲਾ ਦੇ, ਜਮਾ ਨੀ ਮੇਰੀ ਗੱਲ ਗੋਲੀ।
ਓਏ ਅੱਕਾ ਥੱਕਾ ਤਾਂ ਮੈਂ ਕੰਮ ਤੋਂ ਆਉਣਾ, ਘਰੇ ਆ ਕੇ ਤੂੰ ਕੰਮ ਗਣਾਉਣ ਲੱਗ ਜਾ ਕਰ। ਮੈਂ ਢੂਹੀ ਨਹੀਂ ਸਿੱਧੀ ਕਰਨੀ ਹੁੰਦੀ 2 ਮਿੰਟ?
ਚੱਲ ਹੁਣ ਮੇਰੀ ਗੱਲ ਸੁਣ, ਮੈਂ ਨਾ ਕਿਰਨਾ ਕੇ ਜਾਂਦੀ ਆ ਕੰਮ ਕਰਨ, ਉਹਨਾਂ ਦੇ ਨਾਲੇ ਤਾਂ ਰੋਟੀ ਟੁੱਕ ਜਾ ਕਰਕੇ ਆਉਣਾ ਸੀਗਾ ਤੇ ਨਾਲੇ ਕੱਪੜੇ ਧੋ ਕੇ ਆਉਣੇ ਸੀ।
ਹਾਂ,
ਚੰਗਾ ਹੁਣ ਮੇਰੇ ਨਾਲ ਲੜੀ ਨਾ ਬਿਨਾਂ ਗੱਲ ਤੋਂ।
ਮੈਂ ਪਾਗਲ ਆ ਕਿ ਮੈਂ ਤੇਰੇ ਨਾਲ ਲੜੀ ਜਾਊਂਗਾ?
ਹਾਂ, ਕਿਉਂਕਿ ਮੈਂ ਰਾਤ ਦੱਸਤਾ ਸੀ ਭਾਈ, ਮੈਂ ਉਹਨਾਂ ਦੇ ਪੋਚੇ ਲਾਉਣ ਨਹੀਂ ਲੱਗੀ। ਉਹਨਾਂ ਦੀ ਬਹੂ ਗਈ ਹੋਈ ਹੈਗੀ ਘੁੰਮਣ ਘਮਾਈ ਖਣੀ, ਆਪਦੇ ਪੇਕੇ ਪੁੱਕੇ ਗਈ ਹੈ ਕਿਤੇ। ਉਹ ਮੈਨੂੰ ਕਹਿੰਦੀ 2 ਦਿਨ ਭੈਣੇ ਸਾਡੇ ਰੋਟੀਆਂ ਪਕਾ ਜੀ, ਨਾਲੇ ਕੰਮ ਕਰ ਜੀ, ਕਹਿੰਦੀ ਉੱਥੇ ਦੋਨੇ ਜੀਆਂ ਦੀ ਰੋਟੀ ਲਿਆਇਆ ਕਰੇ ਆਥਣ ਤੜਕੇ ਦੀ।
ਪੈਸੇ ਤੇਲੇ ਵੀ ਦਊ ਤੈਨੂੰ ਦਿਹਾੜੀ ਦੱਪਾ ਕੋਈ?
ਹਾਂ, ਪੈਸੇ ਕਹਿੰਦੀ ਸੀ ਮੈਂ ਦਊਂਗੀ।
ਕਿੰਨੇ ਕਹਿੰਦੀ ਹੈ?
ਪੈਸੇ ਉਹਨੇ ਤਾਂ ਮੈਨੂੰ 400 ਰੁਪਏ ਕਿਹਾਗਾ।
ਚਲ ਠੀਕ ਹੈ ਫਿਰ ਤਾਂ, ਜੇ ਚਾਰ ਪੈਸੇ ਆਉਣਗੇ ਘਰੇ।
ਤੇ ਰੋਟੀ ਪਾ ਦਾਂ ਮੈਂ, ਤੂੰ ਦਿਹਾੜੀ ਜਾਏਂਗਾ ਅੱਜ?
ਰੋਟੀ ਤੂੰ ਪਾ ਦੇ ਰੋਟੀ, ਮੈਂ ਖਾ ਕੇ ਫੇਰ ਹੀ ਜਾਊਂਗਾ ਮੈਂ।
ਚੱਲ ਠੀਕ ਹੈ ਫਿਰ, ਮੈਂ ਤੈਨੂੰ ਰੋਟੀ ਖਵਾ ਕੇ ਵਗ ਜਾਊਂ।
ਓਹੋ, ਉਹ ਲਿਆ ਹੁਣ ਰੋਟੀ।
ਆ ਗਈ। ਊਂ ਨਾ ਬੂਹ ਦਹਾਈ ਕਰਨ ਲੱਗ ਗਿਆ ਨਾ, ਤੂੰ ਵੀ ਨਹੀਂ ਦੇਖਦਾ ਹੁੰਦਾ। ਲੈ ਮੈਂ ਤਾਂ ਚਟਨੀ ਬਣਾਈ ਸੀਗੀ, ਇੱਥੇ ਤਾਂ ਇਹੀ ਮੁਰਗਾ ਆਪਣਾ ਤਾਂ।
ਉਹ ਮੈਂ ਵਾਪਸ ਕੰਮ ਤੇ ਵੀ ਜਾਣਾ ਹੈ। ਉਹ ਚੱਲ ਕੋਈ ਨਹੀਂ, ਮੁਰਗੀ ਨੇ ਵੀ।
ਮੇਰੀ ਗੱਲ ਸੁਣ, ਉਹਨਾਂ ਦੀ ਬੁੜੀ ਹੈ ਤਾਂ ਚੰਦਰੀ ਜੀ ਹੈਗੀ।
ਹਾਂ ਹਾਂ,
ਕਿਰਨਾ ਦੀਦੀ ਐਂ ਕਹਿੰਦੀ ਸੀ, ਕਹਿੰਦੀ ਤੂੰ ਸਾਡੀ ਬੀਬੀ ਨੂੰ ਕੱਲਾ ਐਂ ਕਹਿ ਦਿਆ ਕਰੀ ਵੀ ਨਾਲੇ ਸੱਚ ਦੁੱਧ ਮਿਲ ਜਾ ਕਰੂ ਪਾਈਆ, ਕਹਿੰਦੀ ਸੀ ਦੁੱਧ ਲੈ ਜੀ, ਪਰ ਮਹੀਨੇ ਦੇ 400 ਰੁਪਏ ਦੇਵਾਂਗੇ।
ਮਹੀਨੇ ਦਾ 400? ਮੈਨੂੰ ਤਾਂ ਐਂ ਸੀਗਾ ਵੀ 2-3 ਦਿਨਾਂ ਦਾ ਹੋਊਗਾ 400। ਮਹੀਨੇ ਦਾ 400 ਨਾਲ ਕੀ ਬਣਦਾ ਗਾ? ਮਹਿੰਗਾਈ ਤਾਂ ਦੇਖ ਲੈ ਅੱਜ ਕੱਲ੍ਹ ਕਿੰਨੀ ਹੈਗੀ, ਕਹਿ ਤਾਂ ਦਿੰਦੀ ਉਹਨੂੰ।
ਓਕੇ, ਮਹੀਨੇ ਦਾ 400 ਨਾਲ ਕੀ ਬਣਦਾ? ਕੀ ਕਾਹਤੋਂ ਨਹੀਂ ਬਣਦਾ? 20-20 ਕਰਕੇ ਨਾ ਕਿੰਨੇ ਦਿਨ ਦਾਲ ਸਬਜ਼ੀ ਬਣ ਜੂ ਕੋਈ ਆਪਣੀ ਤਾਂ, ਨਾਲੇ ਦੁੱਧ ਹੀ ਆਜੂ 10 ਰੁਪਈਆਂ ਦਾ ਵਿੱਚੋਂ, ਉਹ ਵੀ ਹਿਸਾਬ ਲਾ ਲਾ।
ਉਹ ਚੱਲ ਦੁੱਧ ਤਾਂ ਆ ਜਾਊਗਾ, ਉਹ ਤਾਂ ਤੇਰੀ ਗੱਲ ਠੀਕ ਹੈ ਵੀ ਚਲੋ ਹੈ ਤਾਂ ਬਚਤੀ ਉਹ ਵੀ ਰੋਟੀ ਪਾਣੀ ਉਹਨਾਂ ਦੇ ਘਰੋਂ ਆ ਜਾਇਆ ਕਰੂਗਾ ਤੇ ਨਾਲੇ ਦੁੱਧ ਵੱਧ ਦਾ ਖਰਚਾ ਬਚ ਜੂ।
ਹਾਂ, ਹੋਰ ਬਚਤਾ ਕਰਕੇ ਕਿਹੜਾ ਇੱਥੇ ਜੁੜਦੇ ਆ, ਕਿਹੜੀਆਂ ਬਚਤਾਂ ਹੁੰਦੀਆਂ ਗਰੀਬੀ 'ਚ।
ਉਹ ਕੋਈ ਗੱਲ ਨਹੀਂ, ਸਭ ਕੁਝ ਹੋ ਜਾਂਦਾ ਹੁੰਦਾ, ਰੱਬ ਤੇ ਡੋਰਾ ਰੱਖਿਆ ਕਰੋ। ਕੋਈ ਨਹੀਂ, ਜੇ ਅੱਜ ਮਾੜਾ ਟਾਈਮ ਹੈ, ਆਪਣਾ ਚੰਗਾ ਵੀ ਆਊਗਾ ਕਦੇ।
ਰੱਬ ਤੇ ਡੋਰਾਂ ਨੇ ਤਾਂ ਹੀ ਤਾਂ ਤੁਰੇ ਫਿਰਦੇ ਆ, ਜੇ ਰੱਬ ਦੇ ਆਸਰੇ ਕਹਿ ਦਿੰਨੇ ਆ। ਰੱਬ ਵੀ ਗਰੀਬਾਂ ਦੀ ਊਂ ਘੱਟ ਹੀ ਸੁਣਦਾ ਇੱਕ ਗੱਲੋਂ ਤਾਂ। ਉਹੀ ਦਿਹਾੜੀ ਹੁੰਦੀ ਆ, ਕੀ ਬਚਤਾਂ ਕਰਕੇ ਕਰਾਂਗੇ, ਨਾਲੇ ਕਿੱਥੇ ਜੋੜ ਲਾਂਗੇ, ਆਪਾਂ ਤੋਂ ਤਾਂ ਕੁੱਲੀ ਵੀ ਨਹੀਂ ਥੱਪੀ ਜਾਣੀ।
ਉਹ ਕੋਈ ਗੱਲ ਨਹੀਂ, ਸਿਰ ਤੇ ਛੱਤ ਤਾਂ ਹੈਗੀ ਆਪਣੇ ਆਪ ਤੋਂ ਨੀਵਿਆਂ ਨੂੰ ਦੇਖ ਕੇ ਜੀਆ ਕਰ ਜਿਹੜੇ ਝੁੱਗੀਆਂ 'ਚ ਬੈਠੇ ਨੇਗੇ। ਆਪਾਂ ਦੋ ਟਾਈਮ ਦੀ ਰੋਟੀ ਤਾਂ ਖਾਈ ਜਾਂਦੇ ਆ।
ਸਹੀ ਗੱਲ ਆ, ਰੋਟੀ ਤਾਂ ਖਾਈ ਜਾਂਦਾ, ਚੱਲ ਉਹ ਜਾਣੇ। ਮੇਰੀ ਗੱਲ ਸੁਣ, ਦੁਪਹਿਰੇ ਨੂੰ ਜਦੋਂ ਤੂੰ ਆਏਂਗਾ ਉਦੋਂ ਨੂੰ ਮੈਂ ਵੀ ਆਜੂ, ਤੇ ਜਾਂ ਮੈਨੂੰ ਬਾਜ ਮਾਰ ਲਈ, ਆਉਂਦਾ ਹੋਇਆ ਸਾਈਕਲ ਤੇ ਚੜਾ ਲਈ ਨਾਲ।
ਹੂੰ ਕੋਈ ਨਹੀਂ, ਆਪੇ ਲਿਆਉਂਗਾ ਮੈਂ।
ਹੋਰ ਹੁਣ ਮੈਂ ਜਾਨੀ ਆ, ਬਾਹਲਾ ਕਵੇਲਾ ਹੋਈ ਜਾਂਦਾ, ਫਿਰ ਖਬਰ ਅਗਲੇ ਦੇ ਕਿੰਨਾ ਕੁ ਕੰਮ ਹੋਊਗਾ, ਮੈਨੂੰ ਸਾਰਾ ਦਿਨ ਧੁੱਪੇ ਖੱਪਣਾ ਪਊ ਉੱਥੇ।
ਚੱਲ ਵਗ ਜਾ ਤੂੰ, ਮੈਂ ਵੀ ਗੇਟ ਗੂਟ ਲਾ ਕੇ ਮੈਂ ਵੀ ਤੁਰ ਦਾਂਗਾ।
ਹੁਣ ਤਾਂ ਮੌਜ ਹੋ ਗਈ, ਦੁਪਹਿਰੇ ਔਖਾ ਨਹੀਂ ਹੋਊਗਾ, ਮੈਂ ਦੁੱਧ ਲੈ ਕੇ ਆਉਂਗੀ ਤੇ ਨਾਲੇ ਚਾਹ ਪੀ ਜੀ ਦੁਪਹਿਰੇ।
ਚੱਲ ਚੱਲ, ਉਹ ਵੀ ਨਾਲੇ ਕਾਟੋ ਜੀ ਸਕੂਲ ਗਈ ਹੋਈ ਆ,
ਹੋਰ ਹੁਣ ਤਾਂ ਜਵਾਕੜੇ ਨੇ ਜਾਣਾ ਹੀ ਹੈਗਾ।
ਉਹਨੂੰ ਵੀ ਆਉਂਦਾ ਹੋਇਆ ਮੈਂ ਚੜਾ ਲਿਆਉਂਗਾ।
ਹਾਂ ਕੋਈ ਨਾ, 10-5 ਦੀ ਚੀਜ਼ ਲਿਆ ਦੀ ਦੁਕਾਨ ਤੋਂ ਕੁੜੀ ਨੂੰ।
ਕੋਈ ਗੱਲ ਨਹੀਂ।
ਚੱਲ ਠੀਕ ਆ, ਮੈਂ ਜਾਨੀ ਆ ਬਾਹਰ ਭੇੜ ਜੀ, ਤੇ ਇੱਟ ਥੱਲੇ ਧਰ ਜੀ ਚਾਬੀ।
ਠੀਕ ਆ, ਚੱਲ ਬੱਚਾ ਤੂੰ, ਮੈਂ ਮੁੜਦਾ ਹੋਇਆ ਲੈ ਕੇ ਜਾਊਂ ਤੈਨੂੰ ਉੱਥੋਂ।
ਚੰਗੋ ਲੈ ਆਈ ਮੈਨੂੰ ਆਉਂਦਾ ਹੋਇਆ। ਉਹ ਹੋਵੇ ਮਣਾ, ਗਰਮੀ ਵੀ ਬਾਹਲੀ ਆ, ਸਾਨੂੰ ਤਾਂ ਨਾ ਰੱਬ ਚੱਜ ਨਾਲ ਕੋਈ ਕਿੱਤਾ ਵੀ ਨਹੀਂ ਦਿੰਦਾ ਵੀ ਆਪਦਾ ਕਿੱਤਾ ਛੇੜ ਕੇ ਅਸੀਂ ਵੀ ਮੋਟਰਸਾਈਕਲ ਜੋਗੇ ਹੋ ਜਾਈਏ। ਹੈਂ, ਚੱਲ ਆਉਣ ਜਾਣ 'ਚ ਤਾਂ ਸੁੱਖ ਹੋ ਜੇ। ਆਹ ਸਾਈਕਲ ਆ, ਇਹਨੂੰ ਕਿੱਥੇ ਕਿੱਥੇ ਲੈ ਕੇ ਜਾਈਏ, ਹੋਰ ਮੁੜ ਕੇ ਪੈਂਚਰ ਹੋ ਜਾਂਦਾ, 20-20 ਦਿਨ ਤਾਂ ਖੜਾ ਰਹਿੰਦਾ, ਕਦੇ ਟੂਬ ਪਾਟ ਗਈ, ਕਦੇ ਪੈਂਚਰ ਕਿਹੜਾ ਲਵਾਇਆ ਜਾਂਦਾ, 10 ਰੁਪਏ ਮੰਗ ਲੈਂਦੇ ਆ ਇਕੱਠੇ ਪੈਂਚਰ ਵਾਲੇ। ਆ ਗਿਆ ਚੱਲ ਘਰ ਹੁਣ ਤਾਂ। ਲੈ ਗੇਟ ਤਾਂ ਖੁੱਲ੍ਹਾ ਹੀ ਪਿਆ ਗਾ, ਹੋ ਬੈਠੀ ਹੈ ਚਾਚੀ ਵੀ ਬਰਾਂਡੇ 'ਚ, ਕਹੂਗੀ ਗਗਨ ਕਿਹੜਾ ਦਿਨ ਚੜਿਆ ਆ, ਮੁੜ ਕੇ ਕੰਮ ਵੀ ਕਰੂੰਗੀ ਇੱਥੇ 12-1 ਵੱਜ ਜਾਣਗੇ ਮਣਾ ਮੈਨੂੰ ਤਾਂ। ਚੱਲ ਭੈਣੇ ਕੰਮ ਕਰਾਂ ਜਾ ਕੇ।
ਲੈ ਹੁਣ ਆਉਂਦੀ ਆ ਮਟਕ ਮਟਕ ਕਰਦੀ, ਸਾਰਾ ਦਿਨ ਲਾਤਾ। ਇਹ ਕੰਮਾਂ ਦਾ ਕੋਈ ਟਾਈਮ ਹੈਗਾ ਹੁਣ? ਜੇ ਸਾਡੀ ਬਹੂ ਕੋਈ ਕੰਮ ਨੂੰ ਕਹਿ ਕੇ ਗਈ ਆ ਤਾਂ ਮਾੜਾ ਮੋਟਾ ਟਾਈਮ ਨਾਲ ਤਾਂ ਆ ਜਾਂਦੀ। ਨਹੀਂ ਆ ਜਾ ਵੀਰ, ਪਹਿਲੇ ਬਥੇਰਾ ਲੇਟ ਹੋ ਗਏ।
ਪਾਣੀ ਹੈਗਾ ਚਾਚੀ ਕੈਂਪਰ 'ਚ?
ਦੇਖ ਲਾ ਹੋਊਗਾ ਪਾਣੀ ਕੈਂਪਰ 'ਚ,
ਦੇਖਦੀ ਹੈ ਚਾਚੀ ਮੈਂ, ਤੂੰ ਵੀ ਪੀਏਂਗੀ?
ਦੇ ਦੇ ਘੁੱਟ।
ਲੈ ਇਹ 'ਚ ਤਾਂ ਪਾਣੀ ਹੈ ਨਹੀਂ। ਚੱਲ ਹੁਣ ਮੈਂ ਆ ਗਈ, ਨਾਲੇ ਮੈਂ ਇਹਨੂੰ ਧੋ ਕੇ ਭਰ ਜੂ, ਨਾਲੇ ਬਰਫ਼ ਪਾ ਜੂੰਗੀ। ਪਾਣੀ ਤਾਂ ਹੈ ਨਹੀਂ ਚਾਚੀ, ਚੱਲ ਮੈਂ ਰਸੋਈ 'ਚੋਂ ਪੀ ਲੈਂਦੀ ਆ।
ਮੈਂ ਰਸੋਈ 'ਚ ਪੀ ਲੈ, ਨਾਲੇ ਰਸੋਈ 'ਚ ਪਾਣੀ ਪੀ ਲੈ, ਨਾਲੇ ਭਾਂਡੇ ਭੁੰਡੇ ਮਾਂਜਣ ਵਾਲੇ ਪਏ ਨੇ, ਇਹਨਾਂ ਕੱਪੜੇ ਲੀੜੇ ਧੋਣ ਵਾਲੇ ਪਏ ਨੇ, ਝਾੜੂ ਪੋਚਾ ਪਿਆ, ਕੰਮ ਨਿਬੇੜ ਲਾ ਤਾਂ ਪਹਿਲੀ ਦੁਪਹਿਰੇ ਕਰਿਆ ਹੀ।
ਚੱਲ ਕੋਈ ਨਾ ਚਾਚੀ, ਮੈਂ ਕੰਮ ਤਾਂ ਕਰ ਲੈਂਦੀ ਹਾਂ। ਉਹ ਤੁਹਾਡੀ ਬਹੂ ਨੇ ਐਂ ਦੱਸਤਾ ਸੀ ਵੀ ਮੈਂ ਪਾਈ ਇੱਕ ਦੁੱਧ ਵੀ ਲੈ ਕੇ ਜਾਇਆ ਕਰੂ ਦੋਨੇ ਡੰਗ।
ਕੋਈ ਨਾ ਲੈ ਜਾ ਕਰੀ।
ਚੰਗਾ ਕਰ ਲੈਂਦੀ ਕੰਮ।
ਹਾਂ ਚੱਲ ਕੋਈ ਨਾ, ਤੂੰ ਫੇਰ ਹੀ ਪੀ ਲੂੰਗੀ ਮੈਂ ਤਾਂ ਪਾਣੀ, ਤੂੰ ਕਰ ਲੈ ਕੰਮ।
ਪਾਣੀ ਲੈ ਕੇ ਦੇਵਾਂ ਤੈਨੂੰ? ਚੰਗਾ ਚੱਲ ਜਾਂਦੀ ਜਾਂਦੀ ਹੁਣ ਕੈਂਪਰ 'ਚ ਬਰਫ਼ ਪਾ ਕੇ ਨਾ, ਕੈਂਪਰ ਭਰ ਕੇ ਚਾਚੀ ਕੋਲੇ ਧਰ ਦਿੰਦੀ, ਉੱਤੋਂ ਲਾਈਟ ਭੱਜ ਗਈ, ਹੋ ਬਹਿ ਗਈ, ਉਹਦੇ ਕੋਲੇ ਜਾਂਦੀ ਹਾਂ। ਹੋਰ ਵਿਚਾਰੀ ਕਿੱਥੇ ਮੱਥਾ ਮਾਰੂਗੀ ਇਕੱਲੀ। ਕੁਛ ਤਾਂ ਮੈਂ ਉਦੋਂ ਪਾਤਾ ਸੀ ਪਾਣੀ।
ਆਏ ਹਾਏ ਆਏ ਹਾਏ, ਪਰਛਾਵਾਂ ਢਲਿਆ ਆ ਆਪਦਾ, ਪੀ ਲੂਗੀ ਚਾਚੀ ਜਦੋਂ ਮਰਜ਼ੀ। ਹੁਣ ਇੱਕ ਗਲਾਸ ਮੁੱਦਾ ਮਾਰ ਜਾਂਦੀ ਉੱਤੇ।
ਕੰਮ ਧੰਦੇ ਨਿਬੜ ਗਏ?
ਹਾਂ ਚਾਚੀ, ਨਿਬੜ ਗਏ ਕੰਮ ਤਾਂ ਸਾਰੇ।
ਚੱਲ ਆ ਜਾ, ਦੁੱਧ ਵੀ ਪਾ ਕੇ ਰੱਖ ਲਿਆ ਸੀ ਮੈਂ।
ਚੱਲ ਵਧੀਆ ਕੀਤਾ ਚਾਚੀ।
ਹੱਥ ਨਾਲ ਮਾੜਾ ਜਿਹਾ ਟਾਈਮ ਨਾਲ ਆ ਜੀ, ਤੇ ਨਾਲੇ ਰੋਟੀ ਪਾਣੀ ਲੈ ਜੀ ਆਪਦਾ, ਚੰਗਾ?
ਕੋਈ ਨਾ, ਮੈਂ ਟਾਈਮ ਨਾਲ ਹੀ ਆ ਜਾਊਂ। ਚੰਗਾ ਚਾਚੀ, ਧੰਨਵਾਦ ਤੁਹਾਡਾ।
ਤੇ ਮੈਂ ਐਂ ਪੁੱਛਦੀ ਸੀ ਵੀ ਸਾਡੀ ਬਹੂ ਨੇ ਕੋਈ ਪੈਸੇ ਧੇਲੇ ਦੀ ਵੀ ਗੱਲ ਕਰੀ ਤੇਰੇ ਨਾਲ?
ਹਾਂ ਚਾਚੀ, ਉਹ ਐਂ ਕਹਿੰਦੀ ਸੀ, ਕਹਿੰਦੀ ਆਹ ਮਹੀਨਾ ਸਾਰਾ ਲਾ ਲਈ, ਕਹਿੰਦੀ ਮੈਂ ਤੈਨੂੰ 400 ਦੇ ਦੂੰਗੀ।
ਅੱਛਾ, 400 ਤਾਂ ਚੱਲ ਕੋਈ ਗੱਲ ਨਹੀਂ ਸੀ, ਤੇ ਐਡੀ ਵੀ ਕੀ ਗੱਲ, ਇੰਨੇ ਕਿੰਨੇ ਕੁ ਰਹੂਗੀ, ਉਹ ਆ ਜਾਊਗੀ ਮੁੜ ਕੇ ਟਾਈਮ ਨਾਲ।
ਉਹ ਤਾਂ ਕਹਿੰਦੀ ਸੀ, ਕਹਿੰਦੀ ਮੈਂ 2-3 ਦਿਨ ਹੀ ਲਾਉਂਗੀ, ਕਹਿੰਦੀ ਚੱਲ ਕੋਈ ਗੱਲ ਨਹੀਂ, ਤੂੰ ਮਹੀਨਾ ਹੀ ਪੂਰਾ ਕਰ ਲਈ, ਕਹਿੰਦੀ ਦੋਨੇ ਟਾਈਮ ਦੀ ਰੋਟੀ ਦੇ ਦੂਗੀ, ਕਹਿੰਦੀ ਮੰਮੀ ਵਰਗੇ ਰੋਟੀ ਟੁੱਕ ਪਕਾ ਜੀ, ਨਾਲੇ ਘਰੇ ਕੰਮ ਕਰ ਜੀ, ਕਹਿੰਦੀ ਨਾ ਪਾਈਆ ਦੁੱਧ ਲੈ ਜਾ ਕਰੀ।
ਚੱਲ ਲੈ ਜਾ ਕਰ, ਕੋਈ ਗੱਲ ਨਹੀਂ।
ਚੱਲ ਕੋਈ ਨਾ ਚਾਚੀ, ਮੈਂ 4 ਵਜੇ ਆ ਜਾਊਂਗੀ।
ਚੰਗਾ, ਠੀਕ ਹੈ।
ਚਾਹ ਕਰਕੇ ਦੇ ਕੇ ਜਾਵਾਂ ਘੁੱਟ ਤੈਨੂੰ?
ਨਾ ਨਾ, ਬਸ ਪੈਣੀ ਆ ਮੈਂ ਤਾਂ ਬੰਦਾ।
ਲਾਈਟ ਨਹੀਂ ਹੈਗੀ, ਆ ਗਈ ਮੈਨੂੰ ਲੱਗਦਾ ਲਾਈਟ।
ਚੱਲ ਕੋਈ ਨੀ। ਹਾਂ, ਆ ਗਈ, ਜਾਨੀ ਮੱਥ ਪੈਣੀ ਆ ਘੰਟਾ।
ਬਾਹਰੋਂ ਹੀ ਭੇੜ ਜਾ ਮੈਂ?
ਹਾਂ, ਬਾਹਰ ਵੀ ਭੇੜ ਜੀ।
ਚੰਗਾ ਜੀ।
ਲੈ ਆਈ ਗਈ।
ਹਾਂ ਆ ਗਈ ਮੈਂ ਤਾਂ।
ਮੈਂ ਤੈਨੂੰ ਬੋਲ ਹੀ ਮਾਰਨ ਲੱਗਦਾ ਸੀ।
ਬੋਲ ਤਾਂ ਮਾਰਦਾ ਸੀਗਾ। 1 ਵੱਜ ਗਿਆ ਹਨਾ ਪੂਰਾ, ਉੱਤੋਂ ਲਾਈਟ ਹੈ ਨਹੀਂ।
ਹੋਰ ਹੁਣ ਤੇ ਉਹਨੂੰ ਵੀ ਮੈਂ ਜਵਾਖੜੀ ਜੀ ਨੂੰ ਲੈ ਕੇ ਆਉਣਾ ਇਹਨੇ। ਬੈਠ,
ਜਾਂ ਫਿਰ ਉਹਨੂੰ ਲਿਆ, ਮੈਂ ਤੁਰ ਕੇ ਵਗ ਜਾਂਦੀ ਕਿ ਪਹਿਲਾਂ ਮੈਨੂੰ ਛੱਡ ਆਏਂਗਾ?
ਪਹਿਲਾਂ ਤੈਨੂੰ ਛੱਡਿਆ ਆਉਣਾ ਮੈਂ।
ਹਾਂ ਦੁੱਧ ਆ ਮੇਰੇ ਕੋਲ, ਪਿੱਛੇ ਬਹਿ ਜਾ ਮੈਂ।
ਪਿੱਛੇ ਬਹਿ ਜਾ, ਤਾਂ ਮੂਹਰੇ ਧਰ ਦੇ, ਨਹੀਂ ਮੂਹਰੇ ਬਹਿ ਜਾ।
ਹੇ ਡੱਲ ਜੂਗਾ, ਆ ਪਾਈ ਆ ਦੁੱਧ ਆ ਸਾਰਾ।
ਓਏ ਇਹਦੇ ਚ ਧਰ ਦੇ, ਨਹੀਂ ਡੁੱਲਦਾ।
ਬਸ ਕੋਈ ਨਾ,
ਬਹਿ ਜਾ।
ਚੱਲ
ਇੱਕ ਤਾਂ ਹਿੰਡ ਤੋਂ ਨਹੀਂ ਪਾਉਂਦੀ।
ਚੱਲ ਮੂਹਰੇ ਬਹਿ ਜਾਂਦੀ ਆ ਫਿਰ, ਮੈਨੂੰ ਪਤਾ ਖਿੱਚਿਆ ਨਹੀਂ ਆਂਦਾ ਤਾਂ ਇੱਥੋਂ।
ਆਹੋ ਜ਼ੋਰ ਲੱਗਦਾ, ਇੱਕ ਤਾਂ ਪਹਿਲਾਂ ਕੰਮ ਤੇ ਜ਼ੋਰ ਲੱਗ ਜਾਂਦਾ।
ਚਲੋ ਜੀ ਚਲੋ।
ਚੱਲਾਂ ਹੁਣ। ਆਏ ਹਾਏ।
ਸੰਦੀਪ ਭੈਣੇ, ਤੂੰ ਤਾਂ ਪਸ਼ੂਆਂ ਕੋਲ ਫਿਰਦੀ ਆ, ਮੈਂ ਆਟਾ ਲੈ ਕੇ ਆਈ ਸੀ।
ਆਟਾ ਤਾਂ ਤੂੰ ਇੱਥੇ ਰੱਖ ਦੇ ਟਰਾਲੀ ਤੇ, ਉਰੇ ਆ ਮੇਰੀ ਗੱਲ ਸੁਣ।
ਨਹੀਂ ਲੈ ਭੈਣੇ, ਹਾਂ ਖੁੰਝੇ ਧਰਤਾ। ਕੀ ਕਹਿੰਦੀ ਸੀ ਭੈਣੇ?
ਮੈਂ ਤਾਂ ਤੈਨੂੰ ਇਹ ਕਹਿੰਦੀ ਸੀਗੀ, ਅੱਜ ਸਾਡੇ ਹੀ ਕੰਮ ਕਰਾ ਜਾ।
ਹਾਂ
ਆਹ ਦੇਖ, ਮੇਰੇ ਤਾਂ ਨਾ ਕੰਮ ਵੀ ਨਹੀਂ ਹੁੰਦਾ, ਸਵੇਰ ਦਾ ਕੋਈ ਕੰਮ ਨਹੀਂ ਕੀਤਾ। ਮੇਰੇ ਨਾ ਮੈਂ ਝਾੜੂ ਲਾਉਂਦੀ ਸੀ, ਭਰਿੰਡਾਂ ਲੜ ਗਈਆਂ ਉਦੋਂ, ਹੱਥ ਦੁਖੀ ਵੀ ਬੁਲਾਈ ਜਾਂਦਾ, ਸਾਰਾ ਸੁੱਜਿਆ ਪਿਆ, ਐਂ ਵੀ ਨਹੀਂ ਹੁੰਦਾ ਹੈਗਾ ਗਾ।
ਭੈਣੇ, ਤੂੰ ਟੀਕਾ ਟੂਕਾ ਲਵਾ ਲਾ, ਤੇਰਾ ਤਾਂ ਮੂੰਹ ਵੀ ਲਾਲ ਹੋਇਆ ਪਿਆ, ਕਈ ਵਾਰ ਬੁਖਾਰ ਬਖੂਰ ਹੋ ਜਾਂਦਾ ਹੈਗਾ।
ਕੋਈ ਨਾ, ਆ ਜਾਂਦੇ ਤੇਰੇ ਬਾਈ ਨੂੰ, ਫਿਰ ਉਹਦੇ ਨਾਲ ਜਾ ਕੇ ਦਵਾਈ ਲੈ ਕੇ ਆਉਂਗੀ। ਤੈਨੂੰ ਪਤਾ ਫਿਰ ਉਹ ਮੋਟਰਸਾਈਕਲ ਤੇ ਲੈ ਕੇ ਜਾਊਗਾ, ਇਕੱਲੀ ਨੂੰ ਤਾਂ ਉਹ ਮੈਨੂੰ ਜਾਣ ਨਹੀਂ ਦਿੰਦੇ ਹੈਗੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਜਿਹੜੀ ਚੀਜ਼ ਤੂੰ ਲੈ ਕੇ ਜਾਣੀ ਹੋਈ ਨਾ ਸਾਡੇ ਘਰੋਂ ਲੈ ਜੀ, ਦੁੱਧ ਦਹੀਂ ਕੁਛ ਵੀ ਚਾਹੀਦਾ ਹੋਇਆ, ਲੱਸੀ। ਤੇ ਤੂੰ ਥੋੜਾ ਜਿਹਾ ਕੰਮ ਰਹਿੰਦਾ ਮੇਰਾ, ਉਹ ਕਰਵਾ ਜਾਂਦੀ ਤਾਂ ਬਲਾਈ ਚੰਗੀ ਗੱਲ ਸੀ।
ਕੋਈ ਨਾ ਭੈਣੇ, ਕਹਿੰਦੇ ਹੁੰਦੇ ਆ ਦੋ ਤਿੰਨ ਦਿਨਾਂ ਚ ਸੋਚ ਜੀ ਲੈਂਦੀ ਹੁੰਦੀ ਹੈ। ਜੇ ਤੂੰ ਕਹੇ ਮੈਂ ਤਾਂ ਦੋ ਤਿੰਨ ਦਿਨ ਨਾ ਟਾਈਮ ਕੱਢ ਕੇ ਕੰਮ ਕਰ ਜਿਆ ਕਰੂੰਗੀ।
ਕੋਈ ਨਾ, ਐਂ ਤਾਂ ਦੇਖ ਲੂ Gagan ਮੈਂ, ਜੇ ਕੋਈ ਹੋਰ ਆ ਗਿਆ ਤਾਂ ਚੱਲ ਮੈਂ ਉਹ ਤੋਂ ਕਰਵਾ ਲੂੰ, ਪਰ ਹੁਣ ਨਾ ਮੈਂ ਬਲਾਈ ਔਖੀ ਹੋਈ ਜਾਂਦੀ ਸੀ। ਇੱਕ ਤਾਂ ਗੋਹਾ ਪਰਾਂ ਕਰਨ ਵਾਲਾ ਸੀਗਾ, ਇੱਕ ਨਾ ਉਹ ਕੱਪੜੇ ਮਸ਼ੀਨ 'ਚ ਪਾਏ ਪਏ ਉਹ ਕੱਢਣ ਵਾਲੇ ਸੀਗੇ। ਭੈਣ ਬਣ ਕੇ ਜੀ।
ਕੋਈ ਨਾ ਭੈਣੇ, ਮੈਂ ਹਟਾ ਦਿੰਨੀ ਆ ਗੋਹਾ ਤਾਂ, ਤੇ ਤੂੰ ਚੱਲ ਵੜ ਉੱਥੇ ਸ਼ਾਮੇ। ਆ ਆਟਾ ਲੈ ਜਾਈਂ ਕਿ ਮੈਂ ਹੀ ਲਿਆਵਾਂ?
ਚੱਲ ਕੋਈ ਨਾ, ਇਹ ਮੈਂ ਲੈ ਜਾਂਦੀ ਹਾਂ ਇੱਧਰਲੇ ਹੱਥ ਨਾਲ ਚੱਕ ਕੇ, ਤੇ ਆ ਜਾ ਨਾਲ ਤੂੰ ਉੱਥੇ ਚਾਹ ਪਾਣੀ ਪੀ ਲਈ। ਮੈਂ ਦੁੱਧ 'ਚ ਪੱਤੀ ਪਾ ਕੇ ਰੱਖ ਦਿੰਨੀ ਆ ਗੈਸ ਤੇ, ਪਾ ਤੂੰ ਆਪ ਹੀ ਲਈ ਭਾਂਡਿਆਂ 'ਚ।
ਕੋਈ ਨਾ ਭੈਣੇ। ਵਾਹ ਵੇ ਮੇਰੇ ਬੌੜਿਆ ਰੱਬਾ, ਕਹਿੰਦੇ ਹੁੰਦੇ ਆ ਜਦੋਂ ਕੋਈ ਕੰਮ ਨਹੀਂ ਸੀ, ਕੰਮ ਨਹੀਂ ਸੀ, ਉਹੀ ਕਮਲਾ ਜਿਹਾ ਕਹਿ ਦਿੰਦਾ ਵੀ ਤੂੰ ਕੰਮ ਨਾ ਕਰਿਆ ਕਰ। ਵੀ ਦੱਸ ਜੇ ਕੰਮ ਕਰੂੰਗੀ ਤਾਂ ਖਾਣਾ ਪੀਣਾ ਖੁੱਲ੍ਹਾ ਆ ਜਾਂਦਾ। ਕਹਿੰਦੀ ਨਾ ਇਹ ਦੁੱਧ ਲੈ ਜੀ, ਨਾ ਇਹ ਦਹੀਂ ਲੈ ਜੀ। ਚੱਲ ਮੈਂ ਕੰਮ ਕਰਾ ਕੇ ਦੁੱਧ ਦਹੀਂ ਲਈ ਜਾਊਂਗੀ। ਨਾਲੇ ਤਾਂ ਮੇਰੀ ਕੁੜੀ ਕਹਿੰਦੀ ਮੰਮੀ ਦਹੀਂ ਜਮਾ ਦਿਆ ਕਰ, ਦੋ ਦਿਨ ਜਵਾਕੜੀ ਦਹੀਂ ਖਾ ਲੂ, ਹੁਣ ਤਾਂ ਚਾਅ ਪੂਰਾ ਹੋ ਜੂ ਵੀ ਮੈਂ ਵੀ ਦਹੀਂ ਖਾ ਲਈ।
ਹਾਏ ਵੇ ਰੱਬਾ।
ਭੈਣੇ ਪਾਏ ਕੱਪੜੇ ਸੁੱਕਣੇ, ਹੁਣ ਮੈਂ ਜਾਣੀ ਹੈਗੀ।
ਲੈ ਬਹਿ ਜਾ, ਨਾਲੇ ਉਹ ਮੈਂ ਚਾਹ ਧਰ ਕੇ ਆਈ ਸੀਗੀ, ਉਹ ਦੁੱਧ 'ਚ ਪੱਤੀ ਪਾ ਕੇ, ਤੇ ਨਾਲੇ ਉਹ ਚਾਹ ਪੀ ਜਾਂਦੀ। ਸਾਰਾ ਕੰਮ ਨਿਬੇੜ ਜਾਂਦਾ।
ਹਾਂ ਭੈਣੇ, ਕੰਮ ਤਾਂ ਕੀ ਸੀ, ਉਹ ਤੇਰਾ ਗੋਹਾ ਜਿਹਾ ਹਟਾ ਕੇ ਉਧਰੋਂ ਤੇ ਨਾਲ ਦੀ ਨਾਲ ਮੈਂ ਮਸ਼ੀਨ 'ਚੋਂ ਕੱਪੜੇ ਸੁੱਕਣੇ ਪਾਈ। ਜੇ ਕੋਈ ਹੋਰ ਕੰਮ ਹੈਗਾ ਉਹ ਕਰ ਜਾਂਦੀ ਹਾਂ, ਭਾਂਡੇ ਟਿੰਡੇ ਚੱਕ ਕੇ ਆਉਂਦੀ ਹਾਂ ਜੇ ਰਸੋਈ 'ਚ ਹੈਗੇ।
ਨਹੀਂ, ਹੋਰ ਤਾਂ ਕੋਈ ਕੰਮ ਨਹੀਂ। ਹਾਏ ਸੱਚੀ Gagan, ਤੇਰਾ ਤਾਂ ਨਾ ਮੈਨੂੰ ਬਾਹਲਾ ਸਹਾਰਾ ਆਪਦੀ ਭੈਣ ਜਿੱਡਾ, ਜਿਹੜਾ ਤੂੰ ਮੇਰੇ ਘਰ ਦਾ ਸਾਰਾ ਕੰਮ ਕਰ ਗਈ। ਆ ਕਰਨਾ ਦੇਖ ਲੈ, ਊਂ ਤਾਂ ਕਹਿ ਦੂਗੀ ਮੈਂ ਤੇਰੀ ਭੈਣ ਬਣੀ ਹੋਈ ਆ ਹਨਾ, ਤੇਰੀ ਜਮਾ ਪੱਕੀ ਸਹੇਲੀ ਹੈਗੀ, ਆ ਕੇ ਹਾਲ ਵੀ ਨਹੀਂ ਪੁੱਛਿਆ ਹੈਗਾ।
ਲੈ।
ਸਵੇਰੇ ਮੈਂ ਫੋਨ ਲਾਇਆ, ਮੈਨੂੰ ਕਹਿੰਦੀ ਆ ਕਿ ਮੈਂ ਤਾਂ ਗਈ ਹੋਈ ਹੈਗੀ ਕਿਤੇ ਬਾਹਰ।
ਹਾਂ ਭੈਣੇ, ਉਹੀ ਗੱਲ ਮੈਂ ਦੱਸਦੀ ਸੀ, ਉਹ ਇੱਥੇ ਤਾਂ ਹੈ ਨੀ ਗੀ, ਉਹਨਾਂ ਤੇ ਮੈਂ ਕੰਮ ਤੇ ਲੱਗੀ ਆ, ਤਾਂ ਹੀ ਤਾਂ ਮੈਨੂੰ ਆਹ ਵੇਲੇ ਹੋ ਗਏ। ਹੁਣ 3 ਵੱਜੇ ਪਏ ਆ। ਮੈਂ ਕਿਹਾ ਚੱਲ ਮੈਂ ਜਾਂਦੀ ਜਾਂਦੀ ਤੁਹਾਡੇ ਆਟਾ ਵੀ ਫੜਾ ਜਾਂਦਾ, ਧਾਰ ਲੈ ਕੇ ਆਈ ਸੀ। ਤੇ ਹੁਣ ਮੈਂ ਜਾਂਦੀ ਸੀਗੀ ਉਹਨਾਂ ਦੇ ਘਰੇ, ਕਿਰਨਾਂ ਦੀ ਸੱਸ ਤੇ ਸਹੁਰੇ ਦੀ ਰੋਟੀ ਪਕਾ ਕੇ, ਉਹ ਕਹਿੰਦੇ ਤੇ ਸਾਡੀ ਰੱਖ ਜਾ ਕਰ, ਨਾਲੇ ਆਪਦੀ ਰੋਟੀ ਲੈ ਜਾ ਕਰ, ਨਾਲੇ ਪਾਈਆ ਦੁੱਧ ਲੈ ਜਾ ਕਰ।
ਲੈ ਆਹ ਦੁੱਧ ਦਊਗੀ ਉਹ ਤੈਨੂੰ? ਦੁੱਧ ਕਿ ਉਹਨਾਂ ਦੇ ਮਾਰ ਕੇ ਬਾਹਲਾ ਹੁੰਦਾਗਾ? 1.5 ਕਿਲੋ ਤਾਂ ਦੁੱਧ ਪਵਾਉਂਦੇ ਆ, ਫਿਰ ਉਹ ਚੋਂ ਆਪ ਵੀ ਪੀਂਦੇ ਆ, ਚਾਹ ਪਾਣੀ ਵੀ ਬਣਦਾ, ਨਾਲੇ ਸੁੱਖ ਨਾਲ ਐਡਾ ਪਰਿਵਾਰ ਆ ਘਰੇ, ਕੋਈ ਨਾ ਕੋਈ ਆ ਜਾਂਦਾਗਾ ਨਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਕੱਲਾ ਰੋਟੀ ਤੇ ਦੁੱਧ ਨਹੀਂ ਸਾਰਤਾ, ਪੈਸਾ ਟਕਾ ਨਹੀਂ ਦਿੰਦੀ ਹੈਗੀ? ਸਾਰਾ ਦਿਨ ਤੂੰ ਉਹਨਾਂ ਦੇ ਘਰੇ ਡੰਗਰਾਂ ਵਾਂਗ ਕੰਮ ਕਰਦੀ ਆ। ਤੂੰ ਗੱਲ ਕਰਨੀ ਸੀ ਉਹਦੇ ਨਾਲ, ਖੋਲਣੀ ਸੀ ਪਹਿਲਾਂ ਗੱਲ ਅਗਲੀ ਨਾਲ।
ਨਹੀਂ ਭੈਣੇ, ਦੁੱਧ ਨਾਲ ਨਹੀਂ ਸਾਰਿਆ। ਉਹ ਕਹਿੰਦੀ ਵੀ ਪੂਰਾ ਮਹੀਨਾ ਲਾ ਲਈ, ਕਹਿੰਦੀ ਮੈਂ ਤਾਂ 4-5 ਦਿਨ ਹੀ ਲਾਉਂਗੀ ਉੱਥੇ, ਕਹਿੰਦੀ ਪਰ ਤੈਨੂੰ ਪੂਰੇ ਮਹੀਨਾ ਲਾ ਕੇ ਨਾਲੇ 400 ਰੁਪਈਆ ਦੇ ਦੂੰ ਨਾਲ। ਮੈਂ ਤਾਂ 400 ਦੇ ਲਾਲਚ ਚ ਲੱਗ ਗਈ, ਮੈਂ ਕਿਹਾ ਕੁੜੀ ਦਾ ਕਾਪੀ ਪੈਨ ਆ ਜੂ ਕੋਈ।
ਓਹੋ, 400 ਰੁਪਏ ਪਿੱਛੇ ਤੂੰ ਸਾਰਾ ਦਿਨ ਉਹਦੇ ਘਰੇ ਖਪੀ ਜਾਂਦੀ ਰਹਿਣੀ ਆ। ਮੈਂ ਤੈਨੂੰ 3000 ਰੁਪਏ ਦੇ ਦੂੰ ਰੋਜ਼ ਦਾ, 100 ਰੁਪਏ ਤੈਨੂੰ ਕੀ ਮਾੜਾ ਗਾ? ਨਾਲੇ ਦੁੱਧ ਦਹੀਂ ਜਿਹੜਾ ਜੀ ਕੀਤਾ ਚੀਜ਼ ਮੇਰੇ ਘਰੋਂ ਲੈ ਕੇ ਜਾਈ, ਮੈਂ ਕਿਹੜਾ ਤੈਨੂੰ ਕੋਈ ਰੋਕ ਟੋਕ ਕਰਦੀ ਆ? ਕਣਕ ਜਦੋਂ ਤੈਨੂੰ ਲੋੜ ਪਈ, ਆਟਾ ਨਾ ਹੋਇਆ ਕਰੋ ਸਾਡੇ, ਭਾਵੇਂ ਗੱਟਾ ਲੈ ਜੀ ਚੱਕ ਕੇ 40 ਕਿਲੋ ਦਾ।
ਹਾਏ ਮੈਂ ਮਰ ਜਾਂ, ਸੱਚੀ ਭੈਣੇ?
ਹਾਂ, ਮੈਂ ਤਾਂ ਨਾ ਕਿਰਨਾਂ ਨੂੰ ਵੀ ਬਲਾਈ ਕੁਛ ਦਿੰਦੀ ਹੁੰਦੀ ਸੀ, ਜਦੋਂ ਵਿਆਹ ਸ਼ਾਦੀ ਜਾਣਾ ਨਾ, ਸਾਰੇ ਮੇਰੇ ਸੂਟ ਲੈ ਕੇ ਜਾਂਦੀ, ਕਹਿ ਦਿੰਦੀ ਤੇਰੇ ਸੂਟ ਤਾਂ ਬਲਾਈ ਮਹਿੰਗੇ ਆ, ਮੇਰੇ ਸਸਤੇ ਆ। ਪਰ ਆਪ ਉਹਨੇ ਮੈਨੂੰ ਪੁੱਛਿਆ ਨਹੀਂ ਹੈਗਾ। ਮੈਨੂੰ ਤੇ ਇਹ ਗੱਲ ਤੋਂ ਤੇ ਬਲਾਈ ਗੁੱਸਾ, ਮੈਂ ਨਹੀਂ ਉਹਨੂੰ ਹੁਣ ਬੁਲਾਉਂਦੀ ਹੈਗੀ ਗੀ। ਨਾਲੇ ਉਹ ਕਰਦੀ ਰਹਿੰਦੀ ਹੈ ਤੁਹਾਡੇ ਕੋਲ ਤਾਂ ਉਹ ਕਰਦੀ ਰਹਿੰਦੀ ਹੈ ਹਵਾ ਵੀ ਮੈਂ ਉਹਦੇ ਘਰੇ ਬਲਾਈ ਸੌਖੀ ਆ। ਸੌਖੀ ਤਾਂ ਹੁਣ ਚੱਲ ਆਪਾਂ ਕਾਹਨੂੰ ਹਨਾ ਐ ਕਿਸੇ ਨੂੰ ਮੰਦਾ ਚੰਗਾ ਬੋਲਣਾਗਾ, ਆਪਦੇ ਘਰੇ ਸਾਹ ਵੀ ਹਨਾ ਰੱਬ ਦਾ ਦਿੱਤਾ ਖਾਂਦਾਗਾ ਵੀ, ਪਰ ਐਨੀ ਨਹੀਂ ਉਹ ਹੈਗੀ ਜਿੰਨੀ ਬਣਦੀ ਰਹਿੰਦੀ ਹੈ ਸੱਚੀ ਤੁਹਾਡੇ ਸਾਹਮਣੇ।
ਹਾਂ ਸਹੀ ਗੱਲ ਆ ਭੈਣੇ।
ਚੱਲ ਕੋਈ ਨਾ ਭੈਣੇ, ਕਹਿੰਦੇ ਹੁੰਦੇ ਆ ਰੱਬ ਸਾਰਿਆਂ ਨੂੰ ਸਾਰਾ ਕੁਛ ਹੀ ਦੇਵੇ। ਜੇ ਤੁਹਾਡੇ ਵਰਗੇ ਘਰਾਂ ਦੇ ਜ਼ਮੀਨ ਜਾਇਦਾਦ ਹੈਗੀ ਆ ਤਾਂ ਸਾਡੇ ਵਰਗੇ ਗਰੀਬਾਂ ਨੂੰ ਕੰਮ ਮਿਲ ਜਾਂਦਾ, ਸਾਡਾ ਵੀ ਢਿੱਡ ਭਰ ਜਾਂਦਾ। ਅਗਲਾ ਕਹਿੰਦਾ ਹੁੰਦਾ ਤਕੜਿਆਂ ਨਾਲ ਹੀ ਮਾੜੇ ਆ, ਹੈਂ। ਜੇ ਕਹਿੰਦੇ ਹੁੰਦੇ ਤਕੜਿਆਂ ਕੰਨੀ ਅਸੀਂ ਬਾਹਲਾ ਦੇਖ ਕੇ ਤੁਹਾਡੀ ਬਰੋਬਰੀ ਕਰਾਂਗੇ ਤਾਂ ਸਾਡੇ ਜਵਾਕ ਭੁੱਖੇ ਮਰਨਗੇ। ਮੈਨੂੰ ਤਾਂ ਤੇਰਾ ਬਾਈ ਵੀ ਕਹਿੰਦਾ ਹੁੰਦਾ, ਕਹਿੰਦਾ ਆਪ ਤੋਂ ਨੀਵੇਂ ਦੇਖ ਕੇ ਚੱਲਿਆ ਕਰ, ਕਹਿੰਦਾ ਲੋਕਾਂ ਦਾ ਪੱਕਾ ਦੇਖ ਕੇ ਆਪਦਾ ਕੱਚਾ ਢਾਲੇਂਗੀ, ਕਹਿੰਦਾ ਐ ਨਹੀਂ ਗੁਜ਼ਾਰੇ ਹੋਣੇ। ਤਾਂਹੀਓ ਮੈਂ ਤਾਂ ਬਾਹਲੀਆਂ ਮੰਗਾਂ ਕਰਦੀ ਨਹੀਂ। ਵਾਹਿਗੁਰੂ ਦਾ ਸ਼ੁਕਰ ਆ ਵੀ ਸਾਨੂੰ ਸੋਹਣੀ ਸਿਹਤ ਦਿੱਤੀ ਆ, ਸਿਰ ਤੇ ਸੱਤ ਆ, ਦੋਨੇ ਟਾਈਮ ਦੀ ਰੋਟੀ ਸੌਖੀ ਖਾ ਲੈਂਦੇ ਆ।
ਸਹੀ ਗੱਲ ਆ ਗਗਨ ਤੇਰੀ, ਮੇਰੀਆਂ ਵੀ ਨਾ ਅੱਜ ਤੋਂ ਅੱਖਾਂ ਖੋਲਤੀਆਂ। ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਗਰੀਬਾਂ ਨੂੰ ਬੁਲਾਉਣਾ ਨਹੀਂ ਚਾਹੀਦਾ, ਇਹ ਤਾਂ ਚੀਜ਼ ਹੀ ਮੰਗਣਗੇ ਵੱਧ ਤੋਂ ਵੱਧ, ਪਰ ਅੱਜ ਜਿੱਥੇ ਕਿਰਨਾਂ ਨੇ ਮੇਰੇ ਕੰਮ ਆਉਣਾ ਸੀ ਨਾ, ਉੱਥੇ ਤੂੰ ਆਈ ਆ। ਬਹੁਤ ਵੱਡਾ ਅਹਿਸਾਨ ਕੀਤਾ ਤੂੰ ਮੇਰੇ ਤੇ। ਕੋਈ ਗੱਲ ਨਹੀਂ।
ਭੈਣੇ ਆਹ ਗੱਲ ਕਹਿ ਕੇ ਨਾ ਸੱਚੀ ਮੇਰੇ ਮਨ ਨੂੰ ਵੀ ਐਂ ਜਿਹੇ ਲੱਗਿਆ ਵੀ ਹਨਾ ਗਰੀਬ ਤੇ ਅਮੀਰ 'ਚ ਬਹੁਤ ਫਰਕ ਆ, ਪਰ ਸੱਚੀ ਸੱਚੀ ਗਰੀਬ ਜਿਹੜੇ ਹੁੰਦੇ ਆ ਨਾ ਦਿਲ ਦੇ ਮਾੜੇ ਨਹੀਂ ਹੁੰਦੇ। ਬਸ ਐਂ ਹੁੰਦਾ ਵੀ ਜੇ ਇਹਨਾਂ ਕੋਲ ਪੈਸਾ ਨਹੀਂ, ਪਰ ਕਦੇ ਇਹਨਾਂ ਤੋਂ ਕੋਈ ਚੀਜ਼ ਮੰਗ ਕੇ ਦੇਖੀ, ਆਪਦੀ ਜਾਨ ਤੱਕ ਦੇ ਦਿੰਦੇ ਆ, ਬਸ ਇੱਕ ਪੈਸਾ ਹੀ ਨਹੀਂ ਹੁੰਦਾਗਾ। ਜੇ ਕਹਿੰਦੇ ਹੁੰਦੇ ਆ ਸਾਡੇ ਵਰਗਿਆਂ ਕੋਲੇ ਟਾਈਮ ਪਾਸ ਕਰਨ ਨੂੰ ਰੋਟੀ ਰੋਜੀ ਆ, ਤੇ ਅਸੀਂ ਤਾਂ ਰੋਜੀ ਰੋਟੀ ਨੂੰ ਵੀ ਕਿਸੇ ਨੂੰ ਐਂ ਨਹੀਂ ਕਹਿੰਦੇ ਹੁੰਦੇ ਵੀ ਨਾ ਖਾ ਕੇ ਜਾਈ, ਆਪਦੀ ਅੱਧੀ ਬੁਰਕੀ ਚੋਂ ਵੀ ਅਗਲੇ ਨੂੰ ਖਵਾ ਕੇ ਭੇਜਾਂਗੇ।
ਚੱਲ ਠੀਕ ਹੈ ਭੈਣੇ, ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਤੂੰ ਮੇਰੇ ਕੰਮ ਕਰ ਗਈ। ਤੇ ਨਾਲੇ ਰਸੋਈ 'ਚ ਨਾ ਦੁੱਧ 'ਚ ਪੱਤੀ ਪਾਈ ਪਈ ਹੈ, ਨਾਲੇ ਤੂੰ ਪੀ ਲੈ ਤੇ ਨਾਲੇ ਮੈਨੂੰ ਪਾ ਕੇ ਲਿਆ ਦੇ ਗਲਾਸ 'ਚ।
ਕੋਈ ਨਾ ਭੈਣੇ, ਪਾ ਲਿਆਉਣੀ ਆ, ਨਾਲੇ ਮੈਂ ਕੱਲ ਤੋਂ ਤੁਹਾਡੇ ਕੰਮ ਤੇ ਆ ਜਾਇਆ ਕਰੂੰਗੀ।
ਕੋਈ ਨਾ, ਜਦੋਂ ਤੇਰਾ ਜੀ ਕੀਤੇ ਨਾ ਆ ਜਾਇਆ ਕਰੀ, ਮੈਨੂੰ ਕੋਈ ਆਈ ਨਹੀਂ ਹੈਗਾ ਵੀ ਤੂੰ ਘੰਟਾ ਲੇਟ ਆਈ ਹੈ ਤੇ ਘੰਟਾ ਪਹਿਲਾਂ ਆਈ ਹੈ।
ਭੈਣੇ ਉਹ ਨਾ ਮੈਂ 2-4 ਦਿਨ ਹਜੇ ਥੋੜਾ ਜਿਹਾ ਲੇਟ ਆਇਆ ਕਰੂੰ, ਕਿਉਂਕਿ ਮੈਂ ਕਿਰਨਾ ਕੇ ਵੀ ਕੰਮ ਕਰੂੰ। ਜਿੱਦੇ ਕਿਰਨਾ ਆ ਗਈ ਉਹਦੇ ਤੋਂ ਮੈਂ ਟਾਈਮ ਤੋਂ ਆ ਜਾਇਆ ਕਰੂੰ।
ਹਾਂ, ਨਾਲੇ ਉਹਦੇ ਨਾਲ ਦੀ ਗੱਲ ਖੋਲ ਲਈ, ਕਿਤੇ ਐਵੇਂ ਉਹਨਾਂ ਦਾ ਨੌਕਰਪੁਣਾ ਕਰੀ ਜਾਵੇਂ, ਉਹ ਪੈਸੇ ਪੂਸੇ ਨੂੰ ਬਹੁਤ ਉਹ ਆ ਗਈ ਉਹ।
ਅੱਛਾ ਕੋਈ ਨਾ ਭੈਣੇ, ਮੈਂ ਚਾਹ ਪਾ ਲਿਆਵਾਂ, ਨਾਲੇ ਮੈਂ ਭਾਂਡੇ ਜੇ ਵੀ ਧੋਈ ਜਾਊਂ ਹੁਣ ਜਾਂਦੀ ਜਾਂਦੀ।
ਆ ਗਈ ਪੁੱਤ?
ਹਾਂ ਮੰਮੀ, ਹੋਰ ਠੀਕ ਠਾਕ?
ਹਾਂ ਠੀਕ ਠਾਕ।
ਹੋਰ ਸੁਣਾ? ਚਲੋ
ਪੈਰੀ ਹੱਥ ਲਾਉਣ ਸਿੱਖ ਲੈ।
ਕੋਈ ਨਾ, ਪੈਰੀ ਹੱਥ ਲਾ ਦਿੰਨੀ ਆ।
ਜਿਉਂਦੀ ਵਸਦੀ ਰਹਿ ਵੱਡ ਸਾਗਣ। ਤੇ ਉਹ ਕੀ ਉਹਦਾ ਨਾਂ ਲੈਂਦੇ ਨੇ, ਤੂੰ ਗਗਨ ਨਾਲ ਕੀ ਗੱਲ ਕੀਤੀ ਸੀ?
ਮੈਂ ਮੰਮੀ ਉਹਨੂੰ ਐਂ ਕਿਹਾ ਸੀਗਾ, ਮੈਂ ਕਿਹਾ ਵੀ ਤੂੰ ਸਾਡੇ 2 ਕੁ ਦਿਨ ਕੰਮ ਕਰੇ ਆਈ, ਵੀ ਚੱਲ ਤੈਨੂੰ 400 ਰੁਪਏ ਦਿਹਾੜੀ ਦੇ ਦਾਂਗੇ ਅਸੀਂ।
ਹਾਂ, ਬਾਹਲੇ ਨਹੀਂ 400 ਕਰ ਲਿਆ, ਕੀ ਦੋ ਦਿਨਾਂ ਦੀ ਗੱਲ ਸੀਗੀ?
ਨਹੀਂ ਚੱਲ ਕੋਈ ਨਾ ਮੰਮੀ, ਗਰੀਬ ਨੇ ਵਿਚਾਰੇ, ਫਿਰ ਕੀ ਹੋ ਗਿਆ?
ਲੈ ਦੁੱਧ ਬਾਅਦ ਲੈ ਜਾਂਦੀ ਸੀ, ਰੋਟੀ ਪਾਣੀ ਲੈ ਜਾਂਦੀ ਸੀ। ਹੈਂ
ਚੱਲ ਕੋਈ ਨਾ, ਮੈਂ ਹੀ ਉਹਨੂੰ ਕਹਿਤਾ ਸੀਗਾ, ਫਿਰ ਕੀ ਹੁੰਦਾ, ਕੋਈ ਨਾ, ਚੱਲ ਆ ਜਾ ਤੂੰ।
ਹਾਂ ਹੁਣ ਚੱਲ, ਹੁਣ ਬਸ ਠੀਕ ਹੈ, ਹੁਣ ਨਾ ਉਹ ਕਰੀ ਚੰਗਾ, ਹੁਣ ਤੂੰ ਆਪ ਕੰਮ ਕਰ ਲਿਆ ਕਰੀ, ਹੁਣ ਨਾ ਉਹਨੂੰ ਕਹੀ।
ਕੋਈ ਨਾ, ਕੋਈ ਨਾ, ਠੀਕ ਆ। ਹੋਰ ਸੰਦੀਪ ਕਿਵੇਂ ਆ?
ਆ ਜਾੜੀਏ, ਮੈਂ ਤਾਂ ਠੀਕ ਨਹੀਂ ਹੈਗੀ, ਮੈਂ ਤਾਂ ਨਾ ਤੈਨੂੰ ਸੱਚੀ ਬਲਾਈ ਯਾਦ ਕੀਤਾ, ਤੂੰ ਤਾਂ ਮੈਨੂੰ ਛੱਡ ਕੇ ਵਗ ਗਈ।
ਨਹੀਂ ਆ ਕੀ ਕਰਾਈ ਫਿਰਦੀ ਆ ਤੂੰ?
ਇਸੇ ਦੀ ਦੁੱਖ ਦੀ ਮਾਰੀ ਨੇ ਤਾਂ ਤੈਨੂੰ ਯਾਦ ਕੀਤਾ ਸੀ ਵੀ ਜੇ ਤੂੰ ਹੁੰਦੀ ਨਾ ਤਾਂ ਮੇਰੇ ਕਾਹਨੂੰ ਆਹ ਕੁਛ ਹੋਣਾ ਸੀਗਾ। ਇਹ ਤਾਂ ਨਾ ਮੈਂ ਤੇਰੇ ਮਗਰੋਂ ਝਾੜੂ ਲਾਈ ਜਾਂਦੀ ਸੀ, ਤੂੰ ਤਾਂ ਵਗ ਗਈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਭਰਿੰਡਾਂ ਲੜ ਗਈਆਂ ਦੋ।
ਅੱਛਾ
ਹੁਣ ਆਹ ਦੇਖ, ਆਹ ਸੂਟ ਵੀ ਨਹੀਂ ਪੈਂਦਾ।
ਫੇਰ ਇਹ ਤਾਂ ਬਾਲਾ ਹੀ ਸੋਜਾ ਆਇਆ ਪਿਆ ਹੈ, ਬਾਂਹ ਵੀ ਨਹੀਂ ਪੈਂਦੀ।
ਹੋਰ ਮੇਰਾ ਤਾਂ ਇੰਝ ਹੀ ਕਰਦਾ ਵੀ ਆ ਬਾਂਹ ਜੀ ਨਾ ਪਾੜਦਾ ਥੋੜੀ ਜਿਹੀ।
ਨਾ ਪਾੜਨੀ ਤਾਂ ਕਾਹਨੂੰ ਆ, ਚੱਲ ਕੋਈ ਨਾ, ਆਪੇ ਠੀਕ ਹੋ ਜਾਊਗਾ। ਦੂਜੇ ਤੀਜੇ ਦਿਨ ਕਹਿੰਦੇ ਹੁੰਦੇ ਠੀਕ ਹੋ ਜਾਂਦਾ ਹੁੰਦਾ।
ਹਾਏ, ਹੋਰ ਤੂੰ ਦੱਸ ਵੀ ਵਧੀਆ ਘੁੰਮ ਆਏ ਉੱਥੇ?
ਨੀ ਭੈਣੇ, ਸਾਡੇ ਤਾਂ ਕੁਛ ਨਾ ਪੁੱਛ, ਅਸੀਂ ਤਾਂ ਇੰਨਾ ਵਧੀਆ ਘੁੰਮ ਕੇ ਆਏ ਆਂਗੇ, ਇੰਨਾ ਮਜ਼ਾ ਆਇਆ। ਜੇ ਤੂੰ ਵੀ ਨਾਲ ਜਾਂਦੀ ਤਾਂ ਬਹੁਤ ਵਧੀਆ ਹੋਣਾ ਸੀਗਾ, ਯਾਦ ਰੱਖਦੀ ਵੀ ਹਾਂ ਅਸੀਂ ਗਏ ਸੀਗੇ।
ਚੱਲ ਕੋਈ ਨਾ, ਮੈਂ ਅਗਲੇ ਸਾਲ ਚੱਲ ਜੂੰਗੀ, ਐਤਕੀ ਤੁਸੀਂ ਜਾ ਆਏ। ਮੈਨੂੰ ਤੇਰੇ
ਅਸੀਂ ਤਾਂ ਹੁਣ ਆਈ ਕਿਹਾ ਗਾ, ਅਸੀਂ ਕਿਹਾ ਅਸੀਂ ਤਾਂ ਹਰ ਸਾਲ ਪ੍ਰੋਗਰਾਮ ਬਣਾਇਆ ਕਰਾਂਗੇ ਭਾਈ, ਬੱਚਿਆਂ ਨੂੰ ਨਾਲੇ ਬੱਚੇ ਇੰਜੋਏ ਕਰਿਆ ਕਰਨਗੇ, ਨਾਲੇ ਅਸੀਂ ਜਾਇਆ ਕਰਾਂਗੇ। ਘਰ ਦੀਆਂ ਟੈਨਸ਼ਨਾਂ ਤਾਂ ਮੁੱਕਣੀਆਂ ਹੀ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਵਧੀਆ ਕੀਤਾ, ਕੋਈ ਨਾ ਅਸੀਂ ਵੀ ਜਾਵਾਂਗੇ। ਵੀਰੇ ਨੇ ਤਾਂ ਤੇਰੇ ਨੇ ਕਿਹਾ ਸੀ ਮੈਨੂੰ ਵੀ ਜੇ ਤੇਰਾ ਮਨ ਕੀਤਾ ਨਾ ਤੂੰ ਮੈਨੂੰ ਦੱਸ ਦੇ, ਮੈਂ ਆਪ ਹੀ ਨਹੀਂ ਬਸ ਗੌਰ ਜੀ ਕਰੀ। ਨਾਲੇ ਐਂ ਦੱਸ, ਗਗਨ ਕਿਵੇਂ ਲੱਗੀ ਹੈ ਤੁਹਾਡੇ ਘਰੇ? ਤਨਖਾਹ ਤੇ ਲੱਗੀ ਹੈਗੀ ਕਿਵੇਂ ਕੰਮ ਕਰਨ ਵਾਸਤੇ?
ਨਹੀਂ, ਤਨਖਾਹ ਤੇ ਕਾਹਨੂੰ, ਮੈਂ ਕਿਹੜਾ ਉਹਨੂੰ ਸਾਲ 2 ਸਾਲ ਲਈ ਰੱਖਿਆ ਸੀਗਾ। ਮੈਂ ਤਾਂ ਉਹਨੂੰ ਐਂ ਕਿਹਾ ਸੀਗਾ ਵੀ ਚੱਲ ਜੇ ਅਸੀਂ ਘੁੰਮਣ ਜਾਂਦੇ ਹੈਗੇ, 2-4 ਦਿਨ ਤੂੰ ਕੰਮ ਕਰਦੀ। ਕੋਈ ਨਾ, ਮੈਂ ਉਹਨੂੰ 400 ਰੁਪਈਆ ਕਿਹਾ ਸੀ, ਹੁਣ ਮੈਂ 2-3 ਦਿਨ ਲੱਗੇ ਮੈਂ ਉਹਨੂੰ 100 ਰੁਪਈਆ ਦੇ ਜਾਣਾ। ਨਾਲੇ ਭੈਣੇ ਉਹ ਦੋ ਟਾਈਮ ਦੀ ਰੋਟੀ ਪਾਣੀ ਲੈ ਜਾਂਦੀ ਸੀ, ਨਾਲੇ ਦੁੱਧ ਲੈ ਜਾਂਦੀ ਸੀਗੀ।
ਨਾ ਕਿਰਨਾ, ਇਹ ਤਾਂ ਤੇਰੀ ਗੱਲ ਬਲਾਈ ਗਲਤ ਆ। ਵਿਚਾਰੀ ਉਹਦਾ ਘਰੋਂ ਕਿੰਨੀ ਗਰੀਬਣੀ ਆ ਹਨਾ, ਰੁਪਈਏ ਰੁਪਈਏ ਨੂੰ ਤਰਸਦੀ ਫਿਰਦੀ ਆ, ਤਾਂ ਹੀ ਆਪਣੇ ਘਰਾਂ 'ਚ ਕੰਮ ਕਰਨ ਆਉਂਦੀ ਆ। ਜੇ ਇਹ ਦਿਨ ਆਪਣੇ ਤੇ ਆ ਜਾਣ ਤਾਂ ਆਪਾਂ ਨੂੰ ਕਿਵੇਂ ਦਾ ਲੱਗੇ।
ਨਹੀਂ, 100 ਰੁਪਈਆ ਥੋੜਾ ਗਾ? ਦੱਸ ਤੂੰ ਮੈਨੂੰ, ਤੂੰ ਵੀ ਹੱਦ ਹੀ ਕਰਦੀ ਆਂਗੀ।
100 ਰੁਪਿਆ ਤਾਂ ਨਾ ਬਲਾਈ ਥੋੜਾ ਗਾ। ਮੈਂ ਤਾਂ ਉਹਦੇ ਨਾਲ ਗੱਲ ਕਰੀ ਸੀ, ਮੈਂ ਕਿਹਾ ਤੂੰ ਸਾਡੇ ਘਰੇ ਕੰਮ ਕਰ ਜਿਆ ਕਰ, ਮੈਂ ਤੈਨੂੰ 3000 ਰੁਪਏ ਦੇ ਦਿਆ ਕਰੂ, 100 ਰੁਪਇਆ ਰੋਜ਼ ਦਾ ਦਊਂ। ਤੂੰ ਤਾਂ ਉਹਨੂੰ ਮਹੀਨੇ ਦਾ ਦਿੱਤਾ ਸੀ ਨਾ, ਮੈਂ ਇੱਕ ਦਿਨ ਦਾ ਦਊਂਗੀ ਉਹਨੂੰ, ਨਾਲੇ ਰੋਟੀ ਪਾਣੀ ਘਰੋਂ ਸਾਰਾ ਕੁਝ ਦਊਂਗੀ। ਮੈਂ ਤਾਂ ਉਹਨੂੰ ਇਹ ਵੀ ਕਿਹਾ ਸੀ ਵੀ ਜੇ ਤੁਹਾਡੇ ਆਟਾ ਨਾ ਹੋਇਆ ਨਾ ਤਾਂ ਸਾਡੇ ਕਣਕ ਦਾ ਗੱਟਾ ਵੀ ਲੈ ਜੀ ਚੱਕ ਕੇ।
ਭੈਣੇ ਮੇਰੀ ਗੱਲ ਸੁਣ, ਤੂੰ ਕਹਿੰਦੀ ਆ ਕਿ ਮਹੀਨੇ ਦਾ, ਫਿਰ ਮੇਰੇ ਤਾਂ ਘਰੇ ਉਹਨੇ 2-3 ਦਿਨ ਕੰਮ ਕੀਤਾਗਾ, ਮੇਰਾ ਕਿਹੜਾ ਮਹੀਨਾ ਲਾਤਾ? ਮੈਂ ਉਹਨੂੰ 400 ਰੁਪਈਆ ਦਿੰਦੀ ਸੀ, ਹੁਣ ਮੈਂ ਉਹਨੂੰ 100 ਰੁਪਈਆ ਦਊਂਗੀ, ਤੀਜੇ ਦਿਨ ਤਾਂ ਮੈਂ ਆ ਗਈ ਆ।
ਚੱਲ ਮੇਰੀ ਗੱਲ ਸੁਣ, ਮੈਂ ਮੰਨਦੀ ਆ ਤੇਰੇ ਘਰੇ ਉਹਨੇ ਮਹੀਨੇ ਦਾ ਕੰਮ ਨਹੀਂ ਕੀਤਾ, ਪਰ ਜਿਹੜੀ ਤੂੰ ਉਹਦੇ ਨਾਲ ਜ਼ਬਾਨ ਕੀਤੀ ਸੀ, ਜ਼ਬਾਨ ਤੇ ਤਾਂ ਰਹਿ। ਤੂੰ ਉਹਦੇ ਨਾਲ 400 ਰੁਪਏ 'ਚ ਗੱਲ ਕੀਤੀ ਸੀ, ਕੰਮ ਭਾਵੇਂ ਅਗਲੀ ਘੰਟਾ ਕਰਕੇ ਗਈ ਆ, ਭਾਵੇਂ 2 ਦਿਨ ਕਰਕੇ ਗਈ ਆ, ਪੈਸੇ ਤਾਂ ਜਿੰਨੇ ਉਹਦੇ ਬਣਦੇ ਉਨੇ ਹੀ ਤੈਨੂੰ ਦੇਣੇ ਚਾਹੀਦੇ ਆ। ਆ ਤਾਂ
ਨਾਲੇ ਭਾਈ ਹੁਣ ਸਾਡੀ ਮੰਮੀ ਬੋਲਦੀ ਆਗੀ, ਉਹ ਕਹਿੰਦੀ ਹੁਣ ਤੂੰ ਆ ਗਈ, ਹੁਣ ਤੂੰ ਘਰ ਦਾ ਕੰਮ ਆਪ ਹੀ ਕਰੀ। ਹੁਣ ਮੈਂ ਆਪ ਹੀ ਕਰ ਲਿਆ ਕਰੂੰਗੀ। ਉਹਨੇ 2-3 ਦਿਨ ਲਾਏ ਸੀ, ਮੈਂ 100 ਰੁਪਈਆ ਦੇ ਦੇਣਾ ਬਸ।
ਹਾਂ, ਹੁਣ ਤਾਂ ਮੰਮੀ ਨੂੰ ਆਪੇ ਹੀ ਦਿਖ ਗਿਆ ਵੀ ਤੂੰ ਆ ਗਈ ਆਂ। ਜਦੋਂ ਉਹ ਤੋਂ ਆਈ ਕਮਲਿਆਂ ਵਾਂਗੂ ਉਹ ਤੋਂ ਸਾਰਾ ਦਿਨ ਕੰਮ ਕਰਾਈ ਜਾਂਦੀ ਰਹਿੰਦੀ ਸੀ, ਆਪ ਤਾਂ ਤੂੰ ਉੱਥੇ ਘੁੰਮਣ ਫਿਰਨ ਵਗ ਗਈ। ਵਿਚਾਰੀ ਉਹਦਾ ਹਾਲ ਦੇਖਣਾ ਸੀਗਾ ਜਿੱਦਣ ਸਾਡੇ ਘਰੇ ਆਈ ਹੈਗੀ, ਉਦੋਂ ਨਹੀਂ ਤੇਰੀ ਸੱਸ ਨੂੰ ਦੀਂਦਾ ਸੀ, ਉਦੋਂ ਉਹਦੀਆਂ ਅੱਖਾਂ ਤੇ ਬੰਦ ਸੀਗੀਆਂ ਇਹ।
ਨਹੀਂ, ਤੂੰ ਮੇਰੀ ਸੱਸ ਨੂੰ ਕਿਵੇਂ ਬੋਲਦੀ ਆਂਗੀ, ਦੱਸ ਮੈਨੂੰ, ਉਹਨੇ ਤੇਰਾ ਕੀ ਮਾੜਾ ਕੀਤਾ?
ਮਾੜਾ ਨਹੀਂ ਮੇਰਾ ਕੀਤਾ ਹੈਗਾ, ਪਤਾ ਮੈਂ ਤੈਨੂੰ ਕੀ ਕਹਿਣੀ ਆ ਵੀ ਮਾੜੇ ਟਾਈਮ ਦਾ ਪਤਾ ਨਹੀਂ ਲੱਗਦਾ ਹੁੰਦਾ। ਚੰਗੇ ਦਿਨ ਤਾਂ ਸੋਚ ਸੋਚ ਕੇ ਲਿਆਉਣੇ ਪੈਂਦੇ ਆ, ਮਾੜੇ ਦਿਨ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ ਹੁੰਦੇ ਹੈਗੇ। ਕੀ ਪਤਾ ਆਏ ਜਿਹੇ ਦਿਨ ਰੱਬ ਕਦੇ ਆਪਣੇ ਤੇ ਵੀ ਆ ਗਏ ਤਾਂ ਆਪਾਂ ਕੀ ਕਰਾਂਗੇ। ਤਾਂ ਮੈਂ ਕਹਿਣੀ ਆ ਵੀ ਵਿਚਾਰੀ ਉਹ ਨਰਮ ਆ, ਉਹਦੇ ਘਰ ਵਾਲਾ ਵੀ ਕਿੰਨਾ ਨਰਮ ਆ। ਜੇ ਆਪਾਂ ਹੀ ਨਾ ਉਹਦੀ ਹੈਲਪ ਕਰਾਂਗੇ ਤਾਂ ਹੋਰ ਕੌਣ ਕਰੂਗਾ? ਰੱਬ ਤਾਂ ਦੇਖਦਾ।
ਨਹੀਂ ਭੈਣੇ, ਬਥੇਰੀ ਹੈਲਪ ਕੀਤੀ ਆ ਮੈਂ। ਉਦਣੇ ਸਾਡੀਆਂ ਬਾਲਣ ਲੈ ਕੇ ਗਈ, ਮੈਂ ਖੜੇ ਪੈਰ ਉਹਨੂੰ ਬਾਲਣ ਚਕਾਤਾ ਹੈ। ਫਿਰ ਦੁੱਧ ਪਾਣੀ ਵੀ ਲੈਣ ਆ ਜਾਂਦੀ ਆ, ਫਿਰ ਚੀਨੀ ਲੈਣ ਆ ਜਾਂਦੀ ਆ। ਕਦੋਂ ਨਹੀਂ ਮੈਂ ਉਹਦੇ ਬਰਾਬਰ ਖੜੀ ਹੈਗੀ। ਤੂੰ ਤਾਂ ਐਂ ਕਰਦੀ ਆਂਗੀ ਵੀ ਜਿਵੇਂ ਅਸੀਂ ਉਹਨੂੰ ਕੁਛ ਦਿੰਦੇ ਹੀ ਨਹੀਂ ਹੈਗੇ। ਕਦੇ ਉਹਨੂੰ ਜਵਾਬ ਨਹੀਂ ਦਿੱਤਾ। ਮੈਂ ਮੁੜ ਕੇ ਉਹਨੂੰ ਇਹ ਗੱਲ ਕਹੀ ਆ, ਮੈਂ ਕਿਹਾ ਮੇਰੀ ਗੱਲ ਸੁਣ ਗਗਨ, ਜੇ ਤੈਨੂੰ ਕੋਈ ਚੀਜ਼ ਦੀ ਲੋੜ ਹੋਊਗੀ ਬੇਸ਼ੱਕ ਸਾਡਿਓਂ ਲੈ ਜਾਇਆ ਕਰ।
ਚੱਲ ਚੰਗਾ ਨਹੀਂ, ਛੱਡ, ਤੂੰ ਤਾਂ ਉਹ ਗੱਲ ਤੇ ਆਉਣਾ ਹੀ ਨਹੀਂ।
ਚੱਲ ਠੀਕ ਆ ਭੈਣੇ, ਮੈਂ ਤਾਂ ਚੱਲੀ, ਤੂੰ ਤਾਂ ਮੇਰਾ ਮੂਡ ਹੀ ਖਰਾਬ ਕਰਕੇ ਰੱਖਤਾਗਾ।
ਲੈ ਅਖੇ ਮੇਰਾ ਮੂਡ ਖਰਾਬ ਕਰਕੇ ਰੱਖਤਾ।
ਹਾਂ, ਬਾਲੀ ਆ ਗਈ ਗਗਨ ਦੀ ਹਮੈਤਣ। ਉਦਣੇ ਕਹਿੰਦੀ ਸੀ ਸਾਡਿਓਂ ਆਟਾ ਲੈ ਗਈ, ਚੀਨੀ ਲੈ ਗਈ, ਅੱਜ ਇਹ ਬਾਲੀ ਗਗਨ ਵਾਲੀ ਆ ਗਈ।
ਜੇ ਸੱਚੀ ਗੱਲ ਕਹਿ ਦੋ ਤੈਨੂੰ ਮਿਰਚ ਲੱਗਦੀ ਹੈਗੀ। ਉੱਥੋਂ ਆਪਦੇ ਘਰੋਂ ਭੁੱਖੀ ਮਰਦੀ ਆਈ ਸੀ ਨਾ, ਇੱਥੇ ਆ ਕੇ ਭੁੱਖ ਦਿਖਾਈ ਜਾਂਦੀ ਹੈ। ਪਹਿਲਾਂ ਇਹਦੀ ਸੱਸ ਸਾਰਾ ਕੁਝ ਦੱਸ ਜਾਂਦੀ ਸੀਗੀ ਮੈਨੂੰ, ਹੁਣ ਉਹ ਤਾਂ ਨਹੀਂ ਮੇਰੇ ਕੋਲੇ ਗੱਲ ਕਰਦੀ, ਉਹਨੂੰ ਪਤਾ ਵੀ ਇਹ ਕਿਰਨਾਂ ਦੀ ਸਹੇਲੀ ਆ, ਕਿਤੇ ਕੋਈ ਗੱਲ ਕਿਰਨਾਂ ਕੋਲੇ ਨਾ ਕਰਦੇ। ਚੱਲ ਮੈਂ ਵੀ ਅੰਦਰ ਦੇਖਦੀ ਹਾਂ, ਕੋਈ ਦਵਾਈ ਲੈਣੀ ਹੈਗੀ, ਸੋਜ ਹੀ ਬਲਾ ਆਈ ਜਾਂਦੀ ਹੈ।
ਲੈ ਕਿਰਨਾ ਦੀਦੀ ਤਾਂ ਘਰੇ ਹੀ ਫਿਰਦੀ ਆ, ਮੈਂ ਗਾਹਾਂ ਹੀ ਵਗ ਜਾਂਦੀ ਆ। ਦੀਦੀ ਕਿਰਨਾ, ਕਿਰਨਾ ਦੀਦੀ।
ਨੀ ਹਾਂ, ਭੇਜ ਦੇ, ਮੈਂ ਕਰਨ ਨੂੰ ਇੱਥੇ ਖੜ ਜਾ ਨਾ, ਤੜਕੀ ਆ ਗਈ ਮੂੰਹ ਚੱਕ ਕੇ। ਨੀ ਕਿਰਨੇ, ਨੀ ਜਾ ਬਾਹਰ, ਗਗਨ ਆਈ ਆ, ਜਾ ਕੇ ਗੱਲ ਕਰ ਉਹਦੇ ਨਾਲ।
ਹਾਂ ਮੰਮੀ, ਆਈ ਆਈ, ਇੱਥੇ ਹੀ ਖੜ ਜਾ, ਆ ਗਈ ਮੈਂ।
ਚੱਲ ਆਈ ਜਾਂਦੀ ਆ।
ਹਾਂ ਦੱਸ ਭੈਣੇ ਕੀ ਆ?
ਦੀਦੀ ਮੈਂ ਤਾਂ ਨਾ ਪੈਸੇ ਲੈਣ ਆਈ ਸੀ, ਹੁਣ 4 ਦਿਨ ਹੋ ਗਏ ਮੈਨੂੰ ਕੰਮ ਕਰਦੀ ਨੂੰ, ਤੇ ਮੈਨੂੰ ਆਇਆ ਵੀ ਮੈਂ ਸੰਦੀਪ ਕੇ ਘਰੇ ਟਾਈਮ ਨਾਲ ਕੰਮ ਤੇ ਵਗ ਜਾ, ਤੁਸੀਂ ਮੇਰੇ ਬਣਦੇ ਪੈਸੇ ਦੇ।
ਕੋਈ ਗੱਲ ਨਹੀਂ, ਮੈਂ ਤੇਰੇ ਬਾਈ ਨੂੰ ਭੇਜ ਦੂੰਗੀ, ਉਹ ਤੈਨੂੰ 100 ਰੁਪਈਆ ਫੜਾਈ ਆਊਗਾ।
ਹਾਏ ਦੀਦੀ 100 ਰੁਪਏ, ਤੁਸੀਂ ਤਾਂ ਮੈਨੂੰ ਐਂ ਕਿਹਾ ਸੀ ਵੀ 400 ਰੁਪਏ ਲੈ ਜੀ, ਫਿਰ ਜ਼ਮਾਨਤ ਤੇ ਤਾਂ ਰਿਹਾ ਕਰੋ।
ਨਹੀਂ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹੜਾ ਮਹੀਨੇ ਲਈ ਰੱਖਿਆ ਸੀਗਾ, 2 ਦਿਨਾਂ ਲਈ ਤਾਂ ਤੂੰ ਕੰਮ ਕੀਤਾਗਾ ਹੈ, 100 ਰੁਪਈਆ ਥੋੜਾਗਾ?
ਕੋਈ ਨਾ ਦੀਦੀ, ਜਿਹੜਾ ਤੁਹਾਡਾ ਜੀ ਕਰਦਾ ਨਾ ਓਨੇ ਹੀ ਪੈਸੇ ਦੇ ਦਿਓ। ਸਹੀ ਗੱਲ ਆ, ਮੈਂ ਕਿਹੜਾ ਪੂਰਾ ਮਹੀਨਾ ਲਾਤਾ, ਸਾਡਾ ਗਰੀਬਾਂ ਦਾ ਤਾਂ ਕਿਸੇ ਅੱਗੇ ਜ਼ੋਰ ਨਹੀਂ ਚੱਲਦਾ, ਸਾਨੂੰ ਤਾਂ ਆਪਦੀ ਪੂਰੀ ਮਿਹਨਤ ਵੀ ਨਹੀਂ ਮਿਲਦੀ ਹੋਗੀ। ਚੱਲ 100 ਹੀ ਦੇ ਦਿਓ ਦੀਦੀ।
ਆਏਂ ਵੀ ਦੇਖ, ਤੂੰ 2 ਟਾਈਮ ਦੀ ਰੋਟੀ ਵੀ ਲੈ ਕੇ ਜਾਂਦੀ ਰਹੀ ਆ, 60 ਰੁਪਏ ਕਿਲੋ ਦੁੱਧ ਆ ਜਿਹੜਾ ਰੋਜ਼ ਲੈ ਕੇ ਜਾਂਦੀ ਸੀ।
ਦੀਦੀ ਕੋਈ ਨਾ, ਮੈਂ ਕਿਹੜਾ ਤੁਹਾਡੇ ਮੂਹਰੇ ਕੋਈ ਜ਼ੋਰ ਜ਼ਬਰਦਸਤੀ ਕੀਤੀ ਆ, ਜਿੰਨੇ ਪੈਸੇ ਬਣਦੇ ਆ ਓਨੇ ਹੀ ਦੇ ਦਿਓ।
ਆਹੋ, ਜਦੋਂ ਕਮਾਉਣੇ ਉਦੋਂ ਪਤਾ ਲੱਗਦਾ ਵੀ 100 ਰੁਪਈਆ ਥੋੜਾ ਕਿ ਜ਼ਿਆਦਾ ਗਾ। ਕੋਈ ਨਾ, ਮੈਂ ਤੇਰੇ ਬਾਈ ਦੇ ਹੱਥ ਭੇਜ ਦੂੰਗੀ, ਦੇ ਦੂੰ 100 ਰੁਪਈਆ।
ਚੱਲ ਬੇ ਮਣਾ, ਇਹਨੇ ਤਾਂ ਆਪਦੀ ਸੁਣਾਤੀ, ਨਾਲੇ ਮਿਹਨਤ ਕੀਤੀ, ਮਿਹਨਤ ਦਾ ਫਲ ਵੀ ਨਹੀਂ ਪਾਉਂਦੇ, ਹੋਰ ਗਰੀਬ ਵਿਚਾਰਾ ਕੀ ਕਰੇ ਫਿਰ। ਚੱਲ ਬੇ ਮਣਾ, ਇਹਨੇ ਤਾਂ ਆਪਦੀ ਗੱਲ ਸੁਣਾਤੀ, ਕਹਿੰਦੇ ਹੁੰਦੇ ਆ ਗਰੀਬ ਨੂੰ ਤਾਂ ਪੂਰੀ ਮਿਹਨਤ ਵੀ ਨਹੀਂ ਮਿਲਦੀਗੀ। ਚੱਲ ਸਾਡਾ ਹੱਕ ਮਾਰ ਕੇ ਕੋਈ ਕਿਤੇ ਨਹੀਂ ਜਾਂਦਾ, ਨਾ ਹੀ ਕੋਈ ਜ਼ੋਰ ਜ਼ਬਰਦਸਤੀ ਚਲਾ ਸਕਦੇ ਆ, ਗਰੀਬਾਂ ਦੀ ਕੌਣ ਸੁਣਦਾ।
ਭਾਬੀ,
ਵੇ ਕਿਹੜਾ ਭਾਈ?
ਭਾਬੀ, ਕਾਲਾ ਮੈਂ ਤਾਂ ਆ। ਭਾਬੀ, ਉਹ 100 ਰੁਪਿਆ ਫੜਾਇਆ ਸੀਗਾ ਮੇਰੀ ਭਾਬੀ ਨੇ, ਤੇ ਬਾਈ ਤਾਂ ਹੈ ਨਹੀਂ ਸੀ ਘਰੇ, ਫਿਰ ਮੈਂ ਕਿਹਾ ਚੱਲ ਮੈਂ ਹੀ ਫੜਾਇਆ ਆਉਣਾ। ਆ ਲਓ।
ਅੱਛਾ ਬਾਈ, ਧੰਨਵਾਦ ਤੁਹਾਡਾ।
ਕੋਈ ਨਾ।
ਕਹਿੰਦੇ ਹੁੰਦੇ ਆ ਨਾਲੇ ਘੱਟ ਪੈਸੇ ਦਿੱਤੇ, ਫੇਰ ਵੀ ਧੰਨਵਾਦ ਕਰਨਾ ਪੈਂਦਾ, ਕਦੇ ਫੇਰ ਕੰਮ ਪੈ ਜਾਂਦਾ। ਚੱਲ ਹੋ ਮਣਾ।